ਕੀ ADGP Gurinder Singh Dhillon Laljit Singh Bhullar ਦੀ ਜਗ੍ਹਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ? ਮੈਂ ਇਹ ਸਾਰੀਆਂ ਪਰਿਸਥਿਤੀਆਂ ਸਿਆਸੀ ਸਮਝ ਦੇ ਨਜ਼ਰੀਏ ਤੋਂ ਤੁਹਾਨੂੰ ਸਮਝਣਾ ਚਾਹ ਰਿਹਾ। ਅਸੀਂ ਇਹਦੀ ਪੁਸ਼ਟੀ ਨਹੀਂ ਕਰ ਰਹੇ ਕਿ ਉਹ ਹੋ ਵੀ ਸਕਦੇ ਆ, ਕਦੋਂ ਹੋਣਗੇ, ਅੱਜ ਹੋਣਗੇ, ਕੱਲ ਹੋਣਗੇ ਜਾਂ ਨਹੀਂ ਵੀ ਹੋਣਗੇ, ਪਰ ਮੈਂ ਸਵਾਲ ਜ਼ਰੂਰ ਕਰਨਾ ਚਾਹੂੰਗਾ।
ਇਹਦੇ ਚ ਨਾਰਮਲੀ ਤਾਂ ਇਹੀ ਗੱਲ ਹੈ ਕਿ ਸਭ ਤੋਂ ਪਹਿਲੀ ਗੱਲ ਕਿ ਜਦੋਂ ਮੰਤਰੀਆਂ ਨੂੰ ਲੜਾਇਆ ਗਿਆ, ਆਮ ਆਦਮੀ ਪਾਰਟੀ ਵੱਲੋਂ 5 ਮੰਤਰੀ ਮੈਦਾਨ 'ਚ ਉਤਾਰੇ ਗਏ ਨੇ। ਐਕਚੁਅਲੀ ਮੰਤਰੀ ਕੋਈ ਲੜਨਾ ਨਹੀਂ ਸੀ ਚਾਹੁੰਦਾ ਜੇ ਤਾਂ ਉਦੋਂ ਤੋਂ ਗੱਲ ਕੀਤੀ ਜਾਏ ਤਾਂ ਪਰ ਕਿਉਂਕਿ ਜਦੋਂ ਮੈਦਾਨ 'ਚ ਆ ਗਏ, ਹੁਣ ਸਭ ਤੋਂ ਪਹਿਲਾਂ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤੇ ਤੇ ਉਹ ਪ੍ਰਚਾਰ 'ਚ ਲੱਗੇ ਹੋਏ ਨੇ।
ਜੀ,
ਚੱਲਦੇ ਪ੍ਰਚਾਰ ਦੇ ਦੌਰਾਨ ਅਜੇ ਤਾਂ ਕਾਗਜ਼ ਤਾਂ ਸਾਡੇ 7 ਮਈ ਤੋਂ ਭਰਨੇ ਸ਼ੁਰੂ ਹੋਣੇ ਨੇ, ਅਜੇ ਟਾਈਮ ਹੈਗਾ 2 ਹਫ਼ਤੇ, ਮਤਲਬ ਕਾਗਜ਼ ਭਰਨ ਨੂੰ, ਨੋਮੀਨੇਸ਼ਨਾਂ ਦਾ ਮਾਮਲਾ ਵੀ ਜਿਹੜਾ ਬਾਕੀ ਹੈ। ਔਰ ਉਹ ਸਾਰੇ ਮਾਮਲੇ ਦੇ ਵਿੱਚ ਜਦੋਂ ਲਾਲਜੀਤ ਸਿੰਘ ਭੁੱਲਰ ਆਪਣੀ ਕੰਪੇਨ ਕਰਦੇ ਨੇ ਤਾਂ ਇੱਕ ਦੋ ਗੱਲਾਂ ਆਉਂਦੀਆਂ ਨੇ। ਪਹਿਲਾਂ ਤਾਂ ਇੱਕ ਉਹਨਾਂ ਨੇ ਹਰਮਿੰਦਰ ਸਿੰਘ ਗਿੱਲ ਤੇ ਅਟੈਕ ਕਰਦੇ ਹੋਏ, ਜਿਹੜੇ ਪਹਿਲਾਂ ਸਾਬਕਾ MLA ਉੱਥੋਂ ਹੈਗੇ ਨੇ ਕਾਂਗਰਸ ਦੇ, ਉਹਨਾਂ ਤੇ ਅਟੈਕ ਕਰਦੇ ਹੋਏ ਕਈ ਗੱਲਾਂ ਕਹੀਆਂ ਔਰ ਉਹ ਕਾਸਟ ਦਾ ਪ੍ਰਾਈਡ ਵੀ ਉਹਨਾਂ ਨੇ ਲਿਆ ਕਿ ਮੈਂ ਵੀ ਜੱਟ ਹੁੰਨਾ ਤੇ ਮੈਂ ਵੀ ਆਹ, ਮੈਂ ਫਲਾਨਾ ਨਹੀਂ, ਕਈ ਜਾਤਾਂ ਤੇ ਐਵੇਂ ਹੀ ਜੱਟ ਹੁੰਨਾ ਕਹਿੰਦੇ ਤਾਂ ਕੋਈ ਗੱਲ ਨਹੀਂ ਸੀ, ਮੇਰੇ ਖਿਆਲ ਨਾਲ ਓਨਾ ਕੰਮ ਨਹੀਂ ਸੀ ਹੋਣਾ ਜਿਹੜਾ ਦੂਜਿਆਂ ਨੂੰ ਮਸਲ ਕੇ ਵਿੱਚ ਹੀ ਨਾ ਵੀ ਮੈਂ ਉਹ ਨਹੀਂ ਆ, ਮੈਂ ਉਹ ਨਹੀਂ ਆ, ਮੈਨੂੰ ਆਹ ਨਾ ਸਮਝਿਆ ਜਾਏ, ਮੈਨੂੰ ਆਹ ਨਾ ਸਮਝਿਆ ਜਾਏ, ਤੇ ਉਹਦੇ ਕਰਕੇ ਇੱਕ ਚੈਲੰਜ ਖੜਾ ਹੁੰਦਾ। ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਵੀ ਇਸ ਗੱਲ ਤੇ ਹੁੰਦਾ ਹੀ ਹੈ ਕਿ ਤੁਸੀਂ ਨਹੀਂ, ਔਰ ਸੁਭਾਵਿਕ ਹੈ ਕਿ ਬੇਹੱਦ ਜਿਹੜੀਆਂ ਦੂਸਰੀ ਕਮਿਊਨਿਟੀਜ਼ ਨੇ ਉਹਨਾਂ ਦਾ ਰਿਐਕਟ ਕਰਨਾ ਵੀ ਸੁਭਾਵਿਕ ਹੁੰਦਾ ਕਿ ਤੁਸੀਂ ਇਹ ਕਿਉਂ ਬੋਲਿਆ, ਕੀ ਗੱਲ ਹੈ। ਹਾਲਾਂਕਿ ਉਹਨਾਂ ਨੇ ਉਹਦੇ ਤੇ ਵਿਡਰਾ ਵੀ ਕੀਤੀ ਆਪਣੀ ਗੱਲ ਇੱਕ ਲੈਵਲ ਦੇ ਉੱਤੇ ਕਿ ਜੀ ਨਹੀਂ, ਚਲੋ ਮੈਨੂੰ ਨਹੀਂ ਸੀ ਕਹਿਣੀ ਚਾਹੀਦੀ, ਪਰ ਸਵਾਲ ਇਹ ਹੁੰਦਾ ਕਿ ਉਹ ਗੱਲ ਜਿਹੜੀ ਕਹਿੰਦੇ ਨੇ ਨਾ ਭੱਥੇ ਚੋਂ ਤੀਰ ਤੇ ਜ਼ੁਬਾਨੋਂ ਜਿਹੜੀ ਗੱਲ ਨਿਕਲਦੀ ਹੈ ਇਹ ਛੇਤੀ ਵਾਪਸ ਤਾਂ ਮੁੜਦੀ ਨਹੀਂ, ਇਹ ਟੀਸ ਪਾਈ ਜਾਂਦੀ ਹੈ ਉਸ ਪੱਧਰ ਦੇ ਉੱਤੇ ਜਾ ਕੇ। ਔਰ ਇੱਕ ਇਹਦੋਂ ਉਲਟ ਦੂਜਾ ਪਾਸਾ ਇਹਦਾ ਤੁਸੀਂ ਦੇਖੋ ਕਿ ਜਿਹੜੇ OBCs ਲਈ ਕਾਂਗਰਸ ਇੰਡੀਆ ਅਲਾਇੰਸ ਦੀ ਪਾਰਟਨਰ ਆਮ ਆਦਮੀ ਪਾਰਟੀ ਹੈ, ਨੈਸ਼ਨਲ ਲੈਵਲ ਤੇ ਤਾਂ ਹੈ ਹੀ, ਪੰਜਾਬ 'ਚ ਨਹੀਂ ਉਹਨਾਂ ਦਾ ਇੱਕ ਮੇਜਰ ਏਜੰਡਾ ਹੈ ਕਾਸਟ ਸੈਂਸਸ।
ਜੀ।
ਇਹ SC ST ਚ ਨਹੀਂ, ਇਹ OBC ਲਈ ਹੈ। ਜਿਹੜੀਆਂ ਜਾਤਾਂ ਦਾ ਗੱਲ ਕੀਤੀ ਲਾਲਜੀਤ ਭੁੱਲਰ ਨੇ, ਉਹਨਾਂ ਨੂੰ ਉਹ ਸੱਤਾ 'ਚ ਹਿੱਸੇਦਾਰ ਬਣਾਉਣ ਦੇ ਐਂਗਲ ਤੋਂ ਇੱਕ ਗਰੰਟੀ ਦੇ ਰਹੇ ਨੇ, ਨਿਆਂ ਗਰੰਟੀ ਜਿਹਨੂੰ ਉਹ ਕਹਿ ਰਹੇ ਨੇ ਕਿ ਇਹ ਗੱਲ। ਤੇ ਤੁਹਾਡਾ ਮਾਈਂਡਸੈਟ ਜੇ ਐ ਝਲਕੂਗਾ, ਤੁਹਾਡਾ ਏਜੰਡਾ ਕੁਝ ਹੋਰ ਹੋਏਗਾ, ਤਾਂ ਇਹਦਾ ਵੀ ਇੱਕ ਪੋਲੀਟੀਕਲ ਮੈਸੇਜ ਜਾਂਦਾ ਹੋਰ ਪਾਸੇ। ਫਿਰ ਵੀ ਤੁਸੀਂ ਆਮ ਆਦਮੀ ਪਾਰਟੀ ਉਹਨੂੰ ਸਪੋਰਟ ਕਰਦੀ ਹੈ ਕਿ ਨਹੀਂ ਉਸ ਏਜੰਡੇ ਨੂੰ, ਕਿ ਉਹ ਇੰਡੀਆ ਅਲਾਇੰਸ ਦਾ ਏਜੰਡਾ ਜਾਂ ਕਾਂਗਰਸ ਦਾ ਹੀ ਏਜੰਡਾ ਹੈ? ਜੇ ਏਜੰਡੇ ਤੇ ਗੱਲ ਹੁੰਦੀ ਹੋਵੇ, ਉਹ ਅਲੱਗ ਗੱਲ ਹੈ ਕਿ ਸਾਡੇ ਏਜੰਡੇ ਤੇ ਗੱਲ ਅਜੇ ਉਨੀ ਨਹੀਂ ਹੁੰਦੀ ਉਸ ਮਾਮਲੇ ਦੇ ਵਿੱਚ। ਤੇ ਇਹ ਤੋਂ ਅਗਲੀ ਗੱਲ ਇਹ ਹੈ ਕਿ ਜਦੋਂ ਜਦੋਂ ਜਿਵੇਂ ਆਮ ਆਦਮੀ ਪਾਰਟੀ ਸੋਚਦੀ ਆ, ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਜਿਹੜੀਆਂ ਕੁਝ ਪਾਰਟੀਆਂ ਨੇ, ਇਹ ਇਹਨਾਂ ਲਈ ਕੋਈ ਔਖਾ ਕੰਮ ਨਹੀਂ ਹੁੰਦਾ। ਜਿੰਨਾ ਚਿਰ ਟਾਈਮ ਬਚਦਾ ਹੋਵੇ, ਜੇ ਉਹ ਚਾਹਣ ਆਪਦੇ ਘੋੜੇ ਬਦਲਣਾ ਵਿੱਚੋਂ, ਜੰਗ ਦੇ ਦੌਰਾਨ ਵੀ ਬਦਲ ਦਿੰਦੀਆਂ ਨੇ, ਕਹਿੰਦੇ ਨੇ ਕਈਆਂ ਦੇ ਕਾਗਜ਼ ਵੀ ਸਰਟੀਫਿਕੇਟ ਨਹੀਂ ਮਿਲਦੇ, ਮੌਕੇ ਤੇ ਨਹੀਂ ਮਿਲਦੇ। ਕਈ ਵਾਰ ਇਹ ਤੋਂ ਪਹਿਲਾਂ ਵੀ ਹੋ ਚੁੱਕਿਆ ਕਿ ਬੰਦਾ ਤਾਂ ਬਦਲਤਾ ਸੀ ਹੁਣ ਜਿਹੜੀਆਂ ਗੱਲਾਂ ਇਹ ਚੱਲ ਰਹੀਆਂ ਨੇ, ਖਡੂਰ ਸਾਹਿਬ ਕਾਂਸਟੀਚੁਐਂਸੀ ਹੈ ਤੇ ਉੱਥੇ ਭਗਵੰਤ ਮਾਨ ਉਹਨਾਂ ਸਾਰੀਆਂ ਸੀਟਾਂ 13-0 ਕਰਕੇ ਲੜਨ ਲਈ ਤਿਆਰ ਨੇ, ਕਿਉਂਕਿ ਭਗਵੰਤ ਮਾਨ ਉਹਨਾਂ ਦਾ ਸਟੇਕ ਦਾਅ ਤੇ ਹੈ, ਓਵਰਆਲ ਪਾਰਟੀ ਦੇ ਅੰਦਰ ਵੀ ਹੈ ਤੇ ਬੀਇੰਗ ਏ ਚੀਫ ਮਿਨਿਸਟਰ ਵੀ ਹੈ।
ਜੀ।
ਇੱਕ ਮੋਰੈਲਿਟੀ ਦਾ ਵੀ ਅਸਰ ਪੈਂਦਾ ਜੇ ਸੀਟਾਂ ਹਾਰ ਜਾਂਦੇ ਨੇ ਤਾਂ ਇਹ ਤਾਂ ਲੱਗਦਾ ਹੀ ਹੈ ਨਾ ਵੀ ਤੁਸੀਂ ਹੁਣ ਲੋਕਾਂ ਦਾ ਭਰੋਸਾ ਗਵਾ ਚੁੱਕੇ ਹੋ।
ਜੀ।
ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਇੱਕ ਆਈਪੀਐਸ ਅਫਸਰ ਦਾ ਰਿਜ਼ਾਈਨ ਕਰਨਾ, ਉਹ ਵੀ ਜਿਹਦਾ ਸੰਬੰਧ ਮਾਝੇ ਨਾਲ ਹੋਵੇ, ਜਿਹੜਾ ਚੀਫ ਮਿਨਿਸਟਰ ਦੀ ਗੁੱਡ ਬੁੱਕ 'ਚ ਮੰਨਿਆ ਜਾਂਦਾ ਹੋਵੇ, ਔਰ ਇਹ ਤੋਂ ਪਹਿਲਾਂ ਤੁਸੀਂ ਦੇਖੋ ਕਿ ਜਦੋਂ ਆਪਣਾ ਅਸਤੀਫਾ ਲੈ ਕੇ ਜਾਂਦੇ ਨੇ ਤੁਰੰਤ ਪ੍ਰਵਾਨ ਕਰ ਲਏ, ਤੇ ਜਦੋਂ ਬੀਬੀ ਪਰਮ ਕੌਰ ਮਲੂਕਾ ਗਏ ਸੀ, ਗਵਰਨਮੈਂਟ ਆਫ ਇੰਡੀਆ ਵੱਲੋਂ ਪਾਸ ਹੋਣ ਤੋਂ ਬਾਅਦ ਵੀ ਉਹ ਕਹਿੰਦੇ ਸੀ ਐਂ ਕਿਵੇਂ ਪਾਸ ਹੋ ਜਾਊਗਾ, ਮਤਲਬ ਮਨਜ਼ੂਰ ਹੋ ਜਾਏਗਾ, ਤੇ ਐਵੇਂ ਨਹੀਂ ਇਹਨਾਂ ਤੇ ਇੰਨਾ ਕੁਛ ਲੱਗਦਾ ਸਟੇਟ ਦਾ, ਐਵੇਂ ਨਹੀਂ ਆਈਪੀਐਸ ਬਣਾਏ ਜਾਂਦੇ, ਆਪਣੀ ਮਨਮਾਨੀ ਕਰਕੇ ਕਿਵੇਂ ਰਿਜ਼ਾਈਨ ਕਰ ਦੇਣਗੇ, ਇਹ ਟਵੀਟ ਦਿੱਤਾ ਸੀਗਾ। ਤਾਂ ਇੱਥੇ ਫਿਰ ਉਹ ਜਿਹੜਾ ਨਰਮ ਗੋਸ਼ਾ ਹੈ ਇੱਕ, ਇਹਦਾ ਮਤਲਬ ਕੋਈ ਕੰਸੈਂਟ ਹੈ ਚੀਫ ਮਿਨਿਸਟਰ ਨਾਲ, ਉਹਦੇ ਤੋਂ ਇਹ ਲੱਗ ਰਿਹਾ ਕਿ ਕੁਝ ਨਾ ਕੁਝ। ਫਿਰ ਜਿਹੜੀ ਢਿੱਲੋਂ ਸਾਹਿਬ ਨੇ ਇਹ ਗੱਲ ਕੀਤੀ ਹੈ ਨਾ ਕਿ ਮੈਨੂੰ ਤਾਂ ਜੋ ਪ੍ਰਮਾਤਮਾ ਨੇ ਜਾਂਦਾ ਵਾਹਿਗੁਰੂ ਕਰਦਾ, ਇੱਧਰ ਵੀ ਉਹੀ ਸੀ, ਹੁਣ ਮੈਂ ਵਜਨ ਮੁਕਤ ਹੋ ਗਿਆ। ਵਜਨ ਵੈਸੇ ਬਹੁਤ ਲੰਮਾ ਸਮਾਂ ਚੱਕਿਆ ਉਹਨਾਂ ਨੇ, ਤੇ ਮੁਕਤ ਤਾਂ ਜਦ ਮਰਜ਼ੀ ਹੋ ਸਕਦਾ ਇੱਥੇ ਬੰਦਾ ਜੇ ਚਾਹੇ ਤਾਂ। ਇੰਨਾ ਲੰਮਾ ਸਮਾਂ ਕਿਉਂ ਲਾ ਲਿਆ ਇਹ ਨਹੀਂ ਮੈਨੂੰ ਸਮਝ ਆਈ ਕਿ 5 ਕੁ ਮਹੀਨੇ ਲਾਸਟ 'ਚ ਜਾਂਦੇ ਕਹਿੰਦੇ ਸੀ ਹਾਥੀ ਲੰਘ ਗਿਆ ਪੂਛ ਫਸ ਗਈ, ਇਹੋ ਜਿਹਾ ਮੁਹਾਵਰੇ ਵਾਲੀ ਗੱਲ ਹੈ, ਤਾਂ ਵੀ ਬਾਕੀ ਤਾਂ ਕੋਈ ਗੱਲ ਨਹੀਂ, ਹੁਣ ਤਾਂ ਬੜਾ ਥੋੜਾ ਰਹਿ ਗਿਆ ਸੀ ਕੰਮ, ਇੰਨਾ ਕੁ ਵਜਨ ਵਾਲੀ ਨਹੀਂ ਸੀ ਗੱਲ। ਪਰ ਉਹਨਾਂ ਨੇ ਇਹ ਵੀ ਇਨਕਾਰ ਨਹੀਂ ਕੀਤਾ ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਸਿਆਸਤ 'ਚ ਜਾ ਸਕਦੇ ਹੋ, ਕਹਿੰਦਾ ਅਜੇ ਮਨ ਨਹੀਂ ਹੈ ਪਰ ਜਾਇਆ ਵੀ ਜਾ ਸਕਦਾ। ਨਾਲ ਕਹਿੰਦੇ ਮੈਂ ਇਹੋ ਜਿਹੀ ਸਿਆਸਤ 'ਚ ਨਹੀਂ ਜਾਂਦਾ ਜਿਹੋ ਜਿਹੀ ਸਿਆਸਤ ਹੋ ਰਹੀ ਹੈ, ਮੈਂ ਬੈਟਰ ਵੈਲਿਊ ਬੇਸਡ ਫਲਾਨੀ ਉਹ ਜੋ ਵੀ ਚੀਜ਼ਾਂ ਕਰਦੇ ਨੇ ਲੋਕ, ਸਭ ਨੇ ਹੀ ਕਹੀਆਂ, ਹਰੇਕ ਬੰਦਾ ਸਿਆਸਤ ਵੈਸੇ ਤਾਂ ਆਮ ਆਦਮੀ ਪਾਰਟੀ ਦਾ ਬਦਲਾਅ ਲਈ ਜੋ ਆਈ ਹੈ, ਇਨਕਲਾਬ ਦਾ ਨਾਅਰਾ ਦਿੰਦੀ ਹੈ, ਸ਼ਹੀਦ ਭਗਤ ਸਿੰਘ ਤੇ ਡਾਕਟਰ ਅੰਬੇਦਕਰ, ਉਹ ਸਾਰੀਆਂ ਗੱਲਾਂ ਨੂੰ ਵੀ ਗੱਲ ਕਰਦੀ ਹੈ। ਹੁਣ ਜੇ ਕੋਈ ਇਹੋ ਜਿਹਾ ਚਾਂਸ ਹੈ ਕਿ ਉਹ 5 ਮਹੀਨੇ ਪਹਿਲਾਂ ਤਾਂ ਉਹਨਾਂ ਨੂੰ ਲੋੜ ਨਹੀਂ ਸੀ, ਬਿਨਾਂ ਕਿਸੇ ਮਕਸਦ ਨਾ ਕੋਈ ਇੱਕ ਦਿਨ ਨਹੀਂ ਛੱਡਦਾ, ਸਗੋਂ ਸਾਲ ਵਧਾਉਣ ਦੇ ਲਈ ਟਰਾਈ ਕਰਦੇ ਨੇ ਲੋਕ। ਐਡਾ ਤਿਆਗੀ ਤੇ ਐਡੇ ਕੁਰਬਾਨੀ ਵਾਲਾ ਆਦਮੀ ਮੈਨੂੰ ਨਹੀਂ ਲੱਗਦਾ ਇਹੋ ਜਿਹੀ ਗੱਲ ਹੋਊ ਜਾਂ ਉਹਦੇ ਉਹਨਾਂ ਦੀ ਪ੍ਰੈਕਟਿਸ ਇਹੋ ਜਿਹੀ ਦੀਂਹਦੀ ਹੋਵੇ ਕੋਈ ਭਾਈ ਲੋਕ ਫਿਰ ਪੰਜਾਬ ਦੇ ਜਾਣਦੇ ਹੋਣ ਵੀ ਇਹ ਤਾਂ ਬੰਦੇ ਇਹੋ ਜਿਹੇ ਹੀ ਨੇ, ਇਹ ਨਹੀਂ ਪੋਸਟਾਂ ਪੂਸਟਾਂ ਦੀ ਪਰਵਾਹ ਕਰਦੇ, ਇਹ ਆਪਣੇ ਤਰੀਕੇ ਨਾਲ ਹੀ ਚੱਲਦੇ ਤੇ ਹੁਣ ਜੇ ਇਹੋ ਜਿਹਾ ਕੁਝ ਵਾਪਰਦਾ ਤਾਂ ਮਾਝੇ ਦੇ ਵਿੱਚ ਜੇਕਰ ਕੋਈ ਇਹੋ ਜਿਹੀ ਤਬਦੀਲੀ ਆਉਂਦੀ ਹੈ, ਇਹ ਕੋਈ ਇਹੋ ਜਿਹੀ ਬਹੁਤ ਜ਼ਿਆਦਾ ਜੱਗੋ ਤੇਰਵੀਂ ਗੱਲ ਵੀ ਨਹੀਂ ਹੋਏਗੀ ਮੈਨੂੰ ਲੱਗਦਾ।
ਜੀ।
ਹਾਂ, ਇਹ ਤਾਂ ਜ਼ਰੂਰੀ ਨਹੀਂ ਕਿ ਅੱਜ ਹੀ ਭਗਵੰਤ ਮਾਨ ਕੁਛ ਉੱਥੇ ਐਲਾਨ ਕਰਕੇ ਆ ਜਾਣ ਤੇ ਆਫਟਰ ਥਾਟ ਵੀ ਐਲਾਨ ਤਾਂ ਚੰਡੀਗੜ੍ਹ ਬੈਠ ਕੇ ਵੀ ਕੀਤਾ ਜਾ ਸਕਦਾ, ਐਲਾਨ ਕਿਤੇ ਵੀ ਕੀਤਾ ਜਾ ਸਕਦਾ। ਅਜੇ ਪਏ ਨੇ 15 ਦਿਨ, 15 ਦਿਨ ਪਹਿਲਾਂ ਕਾਗਜ਼, 15 ਦਿਨ ਤਾਂ ਕਾਗਜ਼ ਭਰਨ ਚ ਪਏ ਨੇ, ਜੇ 7 ਤੋਂ ਲੈ ਕੇ ਅੱਗੇ ਵੀ ਹਫ਼ਤਾ ਹੁੰਦਾ ਨੇੜੇ ਤੇੜੇ ਵਗ ਜਾਂਦਾ ਉਹ।
ਤੇ ਉਸ ਕਰਕੇ ਮਤਲਬ ਜੇਕਰ ਇਹੋ ਜਿਹਾ ਫੈਸਲਾ ਹੁੰਦਾ ਤਾਂ ਦਿਲਚਸਪ ਫੈਸਲਾ ਹੋਏਗਾ। ਇਹਦਾ ਮੈਸੇਜ ਕੀ ਜਾਏਗਾ, ਚੰਗਾ ਜਾਏਗਾ, ਬੁਰਾ ਜਾਏਗਾ, ਇਹਦੇ ਤੇ ਡਿਪੈਂਡ ਕਰੇਗਾ। ਆਮ ਆਦਮੀ ਪਾਰਟੀ ਇਹ ਵੀ ਕਹਿ ਸਕਦੀ ਹੈ ਵੀ ਦੇਖੋ ਵੀ ਜਿੱਥੇ ਗਲਤੀ ਹੁੰਦੀ ਹੈ ਅਸੀਂ ਤਾਂ ਐਵੇਂ ਕਰ ਦਿੰਦੇ ਹਾਂ। ਹੁਣ ਉਹ ਤਾਂ ਬੰਦੇ ਵੀ ਫੜਾਤੇ ਉਹਨਾਂ ਨੇ ਚੱਕ ਕੇ, ਆਪਦੇ ਵਾਲਾ ਬੰਦਾ ਉਹ ਜਿਹਾ ਉਸ ਮੌਕੇ ਤੇ ਇੱਕ ਮੈਸੇਜ ਵੀ ਦੇਣਾ ਹੁੰਦਾ ਲੋਕਾਂ ਨੂੰ, ਔਰ ਮੈਸੇਜ ਦੇਣ ਦੇ ਵਿੱਚ ਇਹ ਪਾਰਟੀ ਕਾਫੀ ਹੱਦ ਤੱਕ ਸਰਗਰਮ ਰਹਿੰਦੀ ਹੈ ਹਮੇਸ਼ਾ, ਤੇ ਜੇ ਇਹਨੂੰ ਉਹ ਮੈਸੇਜ ਸਮਝ ਲਏ ਤਾਂ ਮੈਸੇਜ ਦੇ ਸਕਦੀ ਹੈ।
ਤੁਹਾਡਾ ਮਤਲਬ ਜਿਵੇਂ ਤੁਹਾਡੇ ਲਫ਼ਜ਼ਾਂ 'ਚ ਮੈਂ ਕਹਾਂ ਕਿ ਕਿਸੇ ਦਿਨ ਵੀ ਭਗਵੰਤ ਮਾਨ ਸਾਹਿਬ ਕਹਿ ਸਕਦੇ ਆ ਕਿ ਮੈਂ ਇਹ ਫੀਲ ਕੀਤਾ ਕਿ ਸਾਨੂੰ ਇਹ ਚੀਜ਼ ਕਰਨੀ ਚਾਹੀਦੀ ਹੈ ਤੇ ਅਸੀਂ ਕਰ ਰਹੇ ਹਾਂ। ਖੈਰ, ਜੇਕਰ ਮੰਨ ਲਓ ਅਦਰਵਾਈਜ਼ ਲਾਲਜੀਤ ਸਿੰਘ ਭੁੱਲਰ ਦੀ ਟਿਕਟ ਵਾਪਸ ਹੁੰਦੀ ਤੇ ਕਿਸੇ ਹੋਰ ਨੂੰ ਦਿੱਤੀ ਜਾਂਦੀ, ਤੇ ਸਭ ਤੋਂ ਮੇਰੇ ਖਿਆਲ ਦੁਨੀਆ ਦੇ ਖੁਸ਼ ਬੰਦੇ ਉਹ ਹੋਣੇ ਸੀ, ਚੰਗੀ ਖਲਾਸੀ ਹੋਈ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ। ਮੰਤਰੀ ਕਿਹੜਾ ਲੜਨਾ ਚਾਹੁੰਦਾ, ਦੋ ਵੱਡੇ ਮਹਿਕਮੇ ਦਾ ਮੰਤਰੀ। ਪਰ ਨਾਲ ਇਹਦੇ ਇਹ ਵੀ ਪੰਗਾ ਹੈ ਨਾ ਕਿ ਦੇਖੋ ਇਲਜ਼ਾਮ ਕੀ ਲੱਗ ਕੇ ਵਾਪਸ ਹੋ ਰਹੀ ਹੈ, ਮਤਲਬ ਤੁਸੀਂ ਤੁਹਾਡਾ ਆਪਣਾ ਦਾਅ ਤੇ ਲੱਗ ਜਾਂਦਾ, ਤੁਸੀਂ ਸਟੇਕ ਤੇ ਆ ਜਾਂਦੇ ਹੋ ਵਿਅਕਤੀਗਤ ਤੌਰ ਤੇ, ਪਤਾ ਨਹੀਂ ਫਿਰ ਮਿਨਿਸਟਰੀ ਦਾ ਵੀ ਕੀ ਬਣੇ। ਇਸ ਕਰਕੇ ਸ਼ਾਇਦ ਇਹ ਜ਼ਿਆਦਾ ਵੱਡਾ ਝਟਕਾ ਹੁੰਦਾ ਹੈ। ਅਦਰਵਾਈਜ਼ ਤਾਂ ਜੇ ਉਹਨਾਂ ਦੇ ਸਾਹਮਣੇ ਕੀ ਸਾਰਿਆਂ ਦੇ ਸਾਹਮਣੇ ਹੀ, ਭਾਵੇਂ ਡਾਕਟਰ ਬਲਬੀਰ ਹੋਣ, ਭਾਵੇਂ ਕੁਲਦੀਪ ਧਾਲੀਵਾਲ ਹੋਣ, ਮੀਤ ਹੇਅਰ ਹੋਣ, ਕਿਸੇ ਦੇ ਸਾਹਮਣੇ ਇਹ ਪ੍ਰਪੋਜ਼ਲ ਰੱਖੀ ਜਾਵੇ ਕਿ ਇੱਥੋਂ ਆਹ ਬੰਦਾ ਬਿਹਤਰ ਹੋ ਸਕਦਾ, ਉਹਨੂੰ ਦੇ ਦਈਏ, ਉਹਨਾਂ ਕਹਿਣਾ ਜੀ ਲਓ ਜੀ ਅਸੀਂ ਤਾਂ ਜਾਨ ਲੜਾ ਦਿਆਂਗੇ, ਤੁਸੀਂ ਲਾਓ ਸਹੀ ਬੰਦਾ ਹੋਰ ਲਿਆ ਕੇ, ਇਹਦੇ ਲਈ ਅਸੀਂ ਜਿੱਤ ਕੇ ਵੀ ਅਸੀਂ ਦਾਂਗੇ, ਤੁਸੀਂ ਬੰਦਾ ਲਿਆਓ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਸੰਕਟ ਤਾਂ ਰਹਿਣਗੇ ਤੇ ਦੇਖਣਾ ਇਹ ਬਣਦਾ ਹੈ ਕਿ ਕੀ ਇੰਜ ਵਾਪਰੂਗਾ ਜਾਂ ਅਸੀਂ ਜਿਹੜੀ ਸਾਡੀ ਸਿਆਸੀ ਤੌਰ ਤੇ ਸਮਝ ਹੈ ਜਾਂ ਜਿਵੇਂ ਅਸੀਂ ਜਿੰਨੀ ਕੁ ਸਮਝ ਗੱਲ ਕਰ ਰਹੇ ਹਾਂ, ਹੋ ਸਕਦਾ ਉਹ ਸਾਡੇ ਨਾਲੋਂ ਵੱਡੀ ਸਮਝ ਦੇ ਅਨੁਸਾਰ ਫੈਸਲੇ ਲੈਣ।